ਅਮਰਤਵੇਲੇ ਗੁਰਦੁਆਰਾ ਅਕਾਲ ਬੂੰਗਾ ਸultanpur Lodhi ਵਿਖੇ ਅਮਰਤਵੇਲੇ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਬੂਟਾਂ ਸਵੇਤ ਅੰਦਰ ਵੜ ਕੇ ਉੱਥੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਉੱਥੇ ਗੋਲੀਆਂ ਵੱਡੇ ਪੱਦਰ ਤੇ ਚਲਾ ਕੇ ਇੱਕ ਦੂਸਰੀ ਮਰਿਆਦਾ ਦਾ ਲੰਘਣ ਕੀਤਾ ਉਹਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਨਿਰਦੇਸ਼ ਅਨੁਸਾਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਪੰਜ ਮੈਂਬਰੀ ਕਮੇਟੀ ਤੇ ਛੇਵਾਂ ਸਾਡਾ ਕੋਆਰਡੀਨੇਟਰ ਦੀ ਕਮੇਟੀ ਬਣਾ ਕੇ ਇਹਦੀ ਰਿਪੋਰਟ ਜਿਹੜੀ ਆ ਉਸ ਕਮੇਟੀ ਨੇ ਬੜੀ ਮਿਹਨਤ ਕਰਕੇ ਹਰ ਇੱਕ ਪੱਖ ਨੂੰ ਟੱਚ ਕਰਕੇ ਉਹ ਰਿਪੋਰਟ ਦਿੱਤੀ ਸੀ ਜਿਹੜੀ ਪਿਛਲੇ ਦਿਨ ਹੀ ਅਸੀਂ ਇੱਥੇ ਜਾਰੀ ਵੀ ਕੀਤੀ ਸੀ ਉਸ ਪੜਤਾਲ ਦਾ ਜਿਹੜਾ ਸਭ ਤੋਂ ਉੱਪਰ ਮਾਂ ਜਿਹੜਾ ਸਗਾ ਉਹ ਪੱਖ ਇਹ ਸੀ ਕਿ 5-6 ਜ਼ਿਲ੍ਹਿਆਂ ਦੀ ਪੁਲਸ ਕਤਰ ਕੀਤੀ ਗਈ ਇੱਕ ਦਿਨ ਪਹਿਲਾਂ ਇੱਕ ਹੁੰਦੀ ਸਡਨ ਪ੍ਰੋਵੋਕੇਸ਼ਨ ਇੱਕ ਹੁੰਦਾ ਮਿਥ ਕੇ ਸਾਰਾ ਕਾਰਜ ਕਰਨਾ ਔਰ ਲਗਭਗ 1000 ਕੌਨਸਟੇਬਲ ਤੇ ਉਹਨਾਂ ਜ਼ਿਲ੍ਹਿਆਂ ਦੇ ਅਫਸਰ ਸਹਿਮਾਨ ਉਹ ਸਾਰਿਆਂ ਨੇ ਗਿਣਵਿਤ ਕੇ 23 ਤਰੀਕ ਨੂੰ ਉਥੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਕੇ ਉਥੇ ਫਾਇਰਿੰਗ ਕਰਕੇ ਮਰਿਆਦਾ ਦੀਆਂ ਧਗੀਆਂ ੜਾਈਆਂ। ਸੋ ਉਹਦੇ ਸਬੰਧ ਦੇ ਵਿੱਚ ਫਿਰ ਇਹ ਰਿਪੋਰਟ ਜਿਹੜੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਗਈ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਵੀਸ਼ਿੰਘ ਜੀ ਨੇ ਪਿਛਲੇ ਦਿਨੀ ਉਹ ਰਿਪੋਰਟ ਤੇ ਐਕਸ਼ਨ ਕਰਦਿਆਂ ਸ੍ਰੀ ਭਗਵਾਨਤਮਾਨ ਮੁੱਖ ਮੰਤਰੀ ਪੰਜਾਬ ਨੂੰ ਸਿੱਧੇ ਤੌਰ ਤੇ ਇਹਦਾ ਇਸ ਘਟਨ ਦਾ ਜ਼ਿੰਮੇਵਾਰ ਤੇ ਦੋਸ਼ੀ ਕਰਦਾਨਿਆ ਸੀ। ਉਹਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ਲੇਸ਼ਣੀ ਇੱਕ ਮੀਟਿੰਗ ਆਪਣੀ ਕਰਕੇ ਅੱਜ ਦਾ ਇਹ ਜਿਹੜਾ ਪਹਿਲੀ ਫਰਵਰੀ 2024 ਦਾ ਜਨਰਲ ਅਦਲਾ ਸੱਦੇ ਆ। ਔਰ ਅੱਜ ਜਨਰਲ ਲਾਸ ਦਾ ਇੱਕ ਨਿਕਾਤੀ ਜਿਹੜਾ ਪ੍ਰੋਗਰਾਮ ਸੀ ਉਹ ਸੀ ਭਈ ਉਹ ਜਿਹੜੀ ਰਿਪੋਰਟ ਮਨਛਪੀ ਆ ਤੇ ਉਹਦੇ ਉੱਤੇ ਗਾਹਾਂ ਫਾਰਦਰ ਜਿਹੜਾ ਆ ਉਹ ਅੱਜ ਦਾ ਹਾਊਸ ਕੀ ਮੰਗ ਕਰਦਾ ਸੋ ਉਹ ਅੱਜ ਬੈਠ ਕੇ ਲਗਭਗ 3 ਘੰਟੇ ਸਾਰੇ ਸਵੇਰ ਦੇ ਮੈਂਬਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਉਹਤੇ ਤੇ ਸਾਰਿਆਂ ਨੇ ਮੰਨਣ ਕੀਤੇ ਔਰ ਉਹਨਾਂ ਵਿਚਾਰਾਂ ਦੇ ਵਿੱਚ ਇੱਕ ਸੁਰਤਾ ਦੇ ਨਾਲ ਚਾਰ ਜਿਹੜੇ ਵਿਸ਼ੇਸ਼ ਮਤੇ ਆ ਉਹ ਵੀ ਅੱਜ ਪਾਸ ਕੀਤੇ ਗਏ ਕਿਉਂਕਿ ਲੰਬੇ ਅਰਸੇ ਤੋਂ 2017 ਤੋਂ ਆਨਵਰਡ ਗੁੱਟਕੇ ਹੱਥ 'ਚ ਫੰਡ ਵਾਲੀ ਸਰਕਾਰ ਕੇ ਬਿਆਦਮੀ ਦੇ ਦੋਛਿਆਂ ਨੂੰ ਬਰਗਾੜੀ ਦੇ ਦੋਛਿਆਂ ਨੂੰ ਸਜ਼ਾਵਾ ਦੇਵਾਂਗੇ 5 ਸਾਲ ਕੁਝ ਨਹੀਂ ਕੀਤਾ ਖਤਮ ਹੋਈ ਕਹਾਣੀ ਆ 222 ਜਿਹੜੀ ਹੁਣ ਮੌਜੂਦਾ ਸਰਕਾਰ 24 ਘੰਟਿਆਂ ਦੇ ਵਿੱਚ ਇਹ ਸਾਰੇ ਫੈਸਲੇ ਕਰਾਂਗੇ ਇਹ ਵੀ 2 ਸਾਲ ਇਸੇ ਗੱਲ 'ਚ ਨਿਕਲ ਗਏ ਕਦੇ ਇੱਕ ਸੈਟ ਬਣੀ ਕਦੇ ਦੂਜੀ ਸੈਟ ਬਣੀ ਨਿਕਲਿਆ ਕੁਝ ਨਹੀਂ ਪਰ ਇਹ ਸਰਕਾਰ ਨੇ ਇੱਕ ਸਿੱਖਾਂ ਦਾ ਸਬਰ ਹੋਰ ਦੇਖਿਆ ਕਿ 23 ਨਵੰਬਰ 2023 ਨੂੰ ਜਿਹੜੀ ਇਹ ਘਟਨਾ ਕੀਤੀ ਪੁਲਸ ਕਿਹਦੇ ਕਹੇ ਅੰਦਰ ਗੁਰਦੁਆਰੇ ਚ ਐਂਟਰ ਹੋਈ ਪੁਲਸ ਕਿਹਦੇ ਕਹੇ ਬੂਟਾ ਸਮੇਤ ਅੰਦਰ ਗਈ ਤੇ ਪੁਲਸ ਨੇ ਕਿਹਦੇ ਕਹੇ ਦੇ ਉੱਤੇ ਇਹ ਜਿਹੜੀ ਫਾਈਲਿੰਗ ਕੀਤੀ ਆ ਸੋ ਇਹ ਸਵਾਲ ਸਿੱਕੇ ਮੁੱਦੇ ਮੇਨ ਤੌਰ ਦੇ ਉੱਤੇ ਤੇ ਪੀਟੀਸੀ ਦੇ ਜਿਹੜੇ ਕਰਮਚਾਰੀ ਫੱਟੜ ਹੋਏ ਉਹਨਾਂ ਦਾ ਵੀ ਅੱਜ ਡਿਸਕਸ ਹੋਇਆ ਕਿਉਂਕਿ ਇੱਕ ਪਾਸੇ ਆਪਾਂ মিডিਏ ਦੀ ਕਹਿੰਦੇ ਆ ਕਿ মিডিਆ ਆਜ਼ਾਦ ਆ মিডিਆ ਚੌਥਾ ਥਾਮ ਆ ਤੇ ਅੱਜ ਆਪਾਂ মিডিਏ ਨੇ ਜੇ ਕਵਰੇਜ ਕੀਤੀ ਉਹਨੂੰ ਵੀ ਆਪਾਂ ਤੁਛਾਦਾ ਦੇ ਨਹੀਂ ਕੀਤਾ ਉਂਗਲਾਂ ਇਦਾਂ ਤੋੜੀਆਂ ਜਿਵੇਂ ਜੰਗਲ ਦਾ ਰਾਜ ਹੁੰਦਾ ਸੋ ਇਹਦਾ ਖੁਦ ਕਿਸਮਤੀ ਕਹਿ ਲਓ ਕਿ ਉਹ ਉਹਨਾਂ ਕੋਲ ਇੱਕ ਵੀਡੀਓ ਰਿਕਾਰਡਿੰਗ ਰਹਿ ਗਈ ਉਹਦੇ ਨਾਲ ਸਾਰਾ ਜਿਹੜਾ ਮਾਮਲਾ ਉਹ ਕਲੀਅਰ ਹੋ ਗਿਆ ਸੋ ਅੱਜ ਹਾਊਸ ਨੇ ਸਾਰੇ ਨੇ ਇਹ ਫੈਸਲਾ ਕੀਤਾ ਕਿ 2 ਸਾਲ ਹੋ ਗਏ ਇਹਦੇ ਵਿੱਚ ਬੜੀਆਂ ਬੜੀਆਂ ਬਿਆਦਬੀਆਂ ਹੋਈਆਂ ਔਰ ਉਹ ਬਿਆਦਬੀਆਂ ਦਾ ਸਿਰਫ ਪਰਚਾ ਦਰਜ ਕਰਨਾ ਏਡਾ ਹੀ ਮੰਤਵ ਨਹੀਂ ਹੁੰਦਾ ਉਹਦੇ ਵਿੱਚ ਗਾਹਾਂਕਾਰਵੀਆਂ ਕੀ ਹੋਈਆਂ ਉਹ ਅੱਜ ਤੱਕ ਟੁੱਸ ਪਈਆਂ ਸੋ ਦੂਸਰਿਆਂ ਨੂੰ ਬੜੇ ਪੱਧਰ ਤੇ ਨਿੰਦੇ ਆ ਅੱਜ ਖੁੱਲ ਕੇ ਇਸ ਗੱਲ ਤੇ ਵੀ ਵਿਚਾਰ ਹੋਈ ਕਿ ਜਿਹੜਾ ਇਹ ਬਰਗਾੜੀ ਤੇ ਬਾਬਲ ਬਾਲਾਂ ਦੀ ਬਹੁਤ ਦੁਖਦਾਈ ਸੀ ਨਹੀਂ ਸੀ ਹੋਣਾ ਚਾਹੀਦਾ ਹੋਇਆ ਉਹਦੇ ਵਿੱਚ ਕੁਝ ਲੈਪਸ ਰਈਆਂ ਪਰ ਉਹ ਪਿਛਲੇ ਦਿਨੀ ਇੱਕ ਸਵਾਲ ਉੱਠਿਆ ਭਈ ਫਿਰ ਮੋੜ ਬਾਬਲ ਦੀ ਤੇ ਮੈਂ ਤੁਹਾਡੇ ਜਿਹੜੇ মিডিਆ ਰਾਹੀਂ ਕਹਿਣਾ ਚਾਹਨਾ ਕਿ 2015 ਨੂੰ 9 ਸਾਲ ਹੋ ਗਏ ਆਪਾਂ ਹੁਣ 9 ਸਾਲੇ ਹੋਏ ਕੰਮ ਕਰੀ ਜਾਣਾ ਪਈ ਇੱਕ ਬਰਗਾੜੀ ਦੇ ਵਿੱਚ ਇਹ ਜੋ ਮਰਜੀ ਵੀ ਆਦਮੀ ਹੁੰਦੀਦਾ ਹੈ ਪੰਜਾਬ ਦੇ ਵਿੱਚ ਗੁਰੂ ਪਾਤਸ਼ਾਹ ਦੇ ਸਰੂਪਾਂ ਦੀ ਵਿਆਦ ਵੀ ਹੋਈ ਜਾਵੇ ਫਿਰ ਆਪਾਂ ਉਹ 15 ਦੇ ਵਿੱਚੇ ਲਪੇਟੀ ਜਾਵਾਂਗੇ ਸੋ ਉਹਦੀ ਵੀ ਇੱਕ ਸਵਾਲ ਉੱਠਿਆ ਸੀ ਜਿਹਦਾ ਮੈਂ ਅੱਜ ਕਾਪੀ ਵੀ ਰਿਲੀਜ਼ ਕੀਤੀ ਆ ਇਹ ਗੁਰਦੁਆਰਾ ਗੱਜਟ ਜਿਹੜਾ ਆ ਇਹ 20 ਜੁਲਾਈ 2021 ਦੇ ਵਿੱਚ 363 ਨੰਬਰ ਮਤਾ ਆ ਜਿਹਦੇ ਵਿੱਚ ਇਹ 10-10 ਲੱਖ ਰੁਪਇਆ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਚੀਜ਼ ਹੋਏ ਕਿਉਂਕਿ ਉਹਨਾਂ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸਗੇ ਉਹਨਾਂ ਦੀਆਂ ਕੇਂਦਰੀ ਅਗਾਇਬ ਘਰ ਵਿੱਚ ਤਸਵੀਰਾਂ ਲਾਈਆਂ ਇਹ ਵੀ ਕੋਈ ਇਸ਼ਾਨ ਨਹੀਂ ਕੀਤਾ ਤੇ ਨਾਲੇ ਨਿੰਦਿਆ ਦਾ ਵੀ ਮਤ ਆਇਆ ਇਹ ਅੱਜ ਤਾਂ ਦੱਸਿਆ ਕਿਉਂਕਿ ਕਈ ਵਾਰੀ ਆਪਾਂ ਉਸੇ ਗੱਲ ਨੂੰ ਇੱਕ ਨੂੰ ਫੜ ਕੇ ਪਛਾਹ ਦੀ ਪਛਾਹ ਖਿੱਚੀ ਜਾਂਦੇ ਆ ਸੋ ਮੈਂ ਸਮਝਦਾ ਅੱਜ ਦੀ ਮੌਜੂਦਾ ਸਰਕਾਰ ਨੇ ਇਹ ਬੜੀ ਵੱਡੀ ਬੇਆਦਮੀ ਕੀਤੀ ਆ ਜਿਹਦੇ ਲਈ ਸਿੱਧੇ ਤੌਰ ਤੇ ਇਹ ਦੋਚੀ ਆ ਸੋ ਉਹਦੇ ਸਬੰਧ ਦੇ ਵਿੱਚ ਅੱਜ ਸਾਡੇ ਜਿਹੜੇ ਆ ਉਹ ਚਾਰ ਮਤੇ ਚੇਚੇ ਤੌਰ ਤੇ ਸਾਰੇ ਮੈਂਬਰ ਸਹਿਬਾਨਾ ਨੇ ਜਿਹੜੇ ਪੇਸ਼ ਕੀਤੇ ਬੱਕੋ ਬੱਕਰੇ ਆਪਣੇ ਵਿਊ ਪਾਰਗਟ ਕਰਕੇ ਉਹਦੇ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਗੁਰਦੁਆਰਾ ਸ੍ਰੀ ਕਾਲ ਬੂੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੇ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ਼੍ਰੀ ਭਗਵਾਨਤਮਾਨ ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ ਇੱਕ ਇੱਕ ਵੱਡਾ ਮਤਾ ਜਿਹੜਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਸਬੰਧ ਵਿੱਚ ਹੌਟ ਸਪੇਸ਼ ਹੋਇਆ ਜਿਹੜਾ ਪਾਸ ਕੀਤਾ ਗਿਆ ਦੂਸਰਾ ਮਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬਿਆਦਮੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ 295ਏ ਤਹਿਤ ਫੌਜਦਾਰੀ ਤਹਿਤ ਇਹ ਪਾਚਾ ਜਿਹੜਾ ਉਹ ਤਾਰਜ ਕੀਤਾ ਜਾਵੇ ਤੀਸਰਾ ਮਤਾ ਕਿ ਸ਼ਾਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਪਤ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਹੈ ਉਹ ਜਾ ਕੇ ਮਿਲੇ ਤਾਂ ਕਿ 3 ਨਵੰਬਰ 2023 ਦੇ ਜਿਹੜੇ ਮੁੱਖ ਦੋਸ਼ੀ ਆ ਜਿਨ੍ਹਾਂ ਨੇ ਪੁਲਿਸ ਅੰਦਰ ਬਾੜੀ ਔਰ ਕੋਰਸ ਨੇ ਅੰਦਰ ਗੋਲੀਆਂ ਚਾਲਾ ਆ ਕੇ ਮर्यादा ਦਾ ਲੰਘਣ ਕੀਤਾ ਉਹਨਾਂ ਦੇ ਸਬੰਧ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ ਤੇ ਚੌਥਾ ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾ ਜੋੜੀ ਉਹ ਕਾਨੂੰਨੀ ਚਾਰਾ ਜੋੜੀ ਕੀ ਹੁੰਦੀ ਆ ਉਹ ਕਾਨੂੰਨੀ ਚਾਰਾ ਜਰਰੀ ਹੁੰਦੀ ਹੈ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ ਫਿਰ ਉਸ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ ਉਹ ਫਿਰ ਦਰਵਾਜ਼ੇ ਅਦਾਲਤਾਂ ਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਕਾਊਗੀ ਜਿਨ੍ਹਾਂ ਨੂੰ ਆਪਾਂ ਇਸ ਤਗਾਸਾ ਕਹਿੰਦੇ ਆ ਪਰ ਅਸੀਂ ਆਸ ਰੱਖਦੇ ਆ ਕਿਉਂਕਿ ਸਰਕਾਰ ਚੁੱਪੋ ਬੈਠੀ ਆ ਐਡਮਿਨਿਸਟ੍ਰੇਸ਼ਨ ਚੁੱਪੋ ਬੈਠੀ ਆ ਸੈੱਟ ਬਣਾਈ ਨੂੰ 3 ਮਹੀਨੇ ਹੋ ਗਏ ਉਹਦੀ ਕੋਈ ਕਾਰਗੁਜ਼ਾਰੀ ਨਹੀਂ ਇਹ ਚੁੱਪ ਰਹਿਣੀ ਜਿਹੜੀ ਇਹ ਕਿਸ ਗੱਲਬਾਤ ਇਸ਼ਾਰਾ ਕਰਦੀ ਆ ਜਿੱਦਾਂ ਸਿਆਣੇ ਕਹਿੰਦੇ ਨਾ ਕਿ ਜੇ ਕੋਈ ਬੰਦਾ ਸਵਾਲ ਕਰੇ ਤੇ ਚੁੱਪ ਰਹੇ ਤੇ ਇਹਦਾ ਮਤਲਬ ਇਟ ਅਮਾਉਂਟਸ ਟੂ ਐਡਮਿਸ਼ਨ ਇਹਦਾ ਮਤਲਬ ਇਹ ਆਪ ਉਸ ਗੱਲ ਨੂੰ ਅਸੈਪਟ ਕਰਦੇ ਆ ਕਿ ਉੱਥੇ ਹੋਈ ਇਹ ਵਿਅਕਤੀ ਦੇ ਇਹ ਮੁੱਖ ਦੋਸ਼ੀ ਆ ਉਹ ਤੋਂ ਇਲਾਵਾ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਇਕੱਠ ਵਿਸ਼ਾਲ ਇਕੱਠ ਸਾਰਿਆਂ ਜਿੰਨੀਆਂ ਵੀ ਜਥੇਬੰਦੀਆਂ ਜਿੰਨੀਆਂ ਸਿੱਖ ਪੰਥ ਦੀਆਂ ਰਹਿਨਮਾਈ ਦੇ ਵਿੱਚ ਵਿਚਰਦੇ ਆ ਉਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਕੇ ਫਿਰ ਇੱਕ ਜਿਹੜਾ ਆ ਉਹ ਸੰਘਰਸ਼ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਵਢਣ ਦਾ ਜਿਹੜਾ ਆ ਉਹ ਬੈਠ ਕੇ ਫੈਸਲਾ ਕਰਾਂਗੇ ਸੋ ਮੁੱਖ ਤੌਰ ਤੇ ਇਹ ਚਾਰ ਅੱਜ ਜਿਹੜੇ ਮੇਨ ਮੁੱਦੇ ਸਗੇ ਸਾਡੇ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਜਿਹੜੇ ਆ ਉਹ ਸਾਰੇ ਕੋਈ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਇਹ ਪਿਛਲੇ ਦਿਨੀ ਇੱਕ ਸਾਡੇ ਨੋਟਸ ਵਿੱਚ ਆਈ ਆ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਾਡੇ ਖਪੂਰਸੜੀ ਦੇ ਮੈਂਬਰ ਸਰਦਾਰ ਜੇ ਅਨੈਲ ਸਿੰਘ ਡੋਗਰਾ ਵਾਲਾ ਤੇ ਬੀਬੀ ਗੁਰਪ੍ਰੀਤ कौर ਰੂਹੀ ਇਹ ਪਿਛਲੇ ਦਿਨੀ ਦੇਖੋ ਪਰੋਲ ਤੇ ਆਇਆ ਝੂਠਾ ਸਾਹਿਬ RAM ਰਹੀਮ ਉਪਰੋਲ ਤੇ ਆ ਕੇ ਵੀ ਉਹ ਕਾਰਵਾਈਆਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਫਿਰ ਨਫਰਤ ਫੈਲਾਉਣ ਦਾ ਯਤਨ ਕਰ ਰਿਹਾ ਉਹ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਤਲਵੰਡੀ ਚੌੜੀਆਂ ਤੋਂ ਨਹੀਂ ਚੌਧਰੀਆ ਤਲਵੰਡੀ ਚੌਧਰੀਆ ਉਹਦੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕੀਤੀ ਜਿੱਥੇ ਇਹ ਨਹੀਂ ਚਰਚਾ ਘਰ ਬਣਾਉਣਾ ਪਹਿਲਾਂ ਹਰਿਆਣੇ ਦੇ ਵਿੱਚ ਫਿਰ ਮਾਲਵੇ ਦੇ ਵਿੱਚ ਤੇ ਹੁਣ ਇਹ ਯਤਨ ਕਰ ਰਹੇ ਕਿ ਇਧਰ ਦੁਆਬੇ ਵਾਲੇ ਪਾਸੇ ਦੇ ਵਿੱਚ ਵੀ ਸultanpur Lodhi ਦੇ ਲਾਗੇ ਇੱਕ ਸਥਾਨ ਬਣਾਇਆ ਜਾਣਾ ਚਾਹੀਦਾ ਇਹ ਮੈਂਬਰ ਸਹਿਬਾਨ ਨੇ ਜਦੋਂ ਜਾਇਦ ਵੀ ਕੀਤੀ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਆ ਭਈ ਇਹ ਕਿਉਂਕਿ ਇਹਨਾਂ ਵੱਲੋਂ ਕੋਈ ਵੀ ਜਿਹੜੇ ਚਰਚਾ ਕਾਰਜਾਂ ਨਾਮ ਚਰਚਾ ਕੀ ਕਹਿੰਦੇ ਇਹ ਉਹ ਜੇ ਬਣਾਏ ਗਏ ਤੇ ਫਿਰ ਪਹਿਲੀ ਗੱਲ ਤਾਂ ਉਹ ਪ੍ਰੂਲ ਤੇ ਆਇਆ ਆ ਦੂਜੀ ਗੱਲ ਇਹਦੇ ਨਾਲ ਲੈਂਡ ਆਂਡਰ ਦੀ ਸਮੱਸਿਆ ਜਿਹੜੀ ਆ ਉਹ ਵੀ ਉਤਪਨ ਹੋ ਸਕਦੀ ਆ ਸੋ ਪੰਜਾਬ ਸਰਕਾਰ ਤੋਂ ਇਹ ਵੀ ਅਸੀਂ ਮੰਗ ਕੀਤੀ ਆ ਕਿ ਇਹਦੇ ਕੋਈ ਵੀ ਕਾਰਕੁਨ ਜਿਹੜੇ ਕੋ ਜਮੀਨ ਪੰਜਾਬ ਦੇ ਵਿੱਚ ਖਰੀਦ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ ਜੇ ਨਹੀਂ ਰੋਕਿਆ ਤੇ ਫੇਰ ਆ ਪਿੱਛੇ ਨਹੀਂ ਥੋੜੇ ਬੰਦੇ ਇਕੱਠੇ ਕੀਤੇ ਸੀ ਫੇ ਹੋਰ ਵੀ ਇਕੱਠੇ ਹੋਣਗੇ ਫੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਂ ਜ਼ਿਆਦਾ ਆਪਣੀ ਕਰੂਗੀ ਸੋ ਇਹੋ ਜਿਹੇ ਕਾਰਨਾ ਕਰੀਏ ਜਿਸ ਦੇ ਨਾਲ ਪੰਜਾਬ ਉਹ ਮੋੜ ਆਪਣਾ ਦਸਤਾਰਮ ਹੋਵੇ ਸੋ ਇਹਨੇ ਬੇਨਤੀ ਕਰਕੇ ਤੁਹਾਤੋਂ ਮੈਂ ਖਿਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਜੀ ਇੱਕ ਗੁਰਦੁਆਰਾ ਉਹ ਬਹਿਲਾ ਉਹ ਆਪਣੇ ਕਰ ਦਪਾਇਆ ਪਹਿਲਾਂ ਹੋਇਆ ਕਿ ਕਮੇਟੀ ਦਾ ਫੈਸਲਾ ਉਹਦੇ ਤੁਰੰਤ ਰੋਕ ਲਾ ਦਿੱਤੀ ਆ ਉਹ ਹੋਂਦੇ ਆਪਣੇ ਜਿਹੜੀ ਐਜੈਕਟਿਵ ਹੋਊਗੀ ਉਹਦੇ ਫੈਸਲਾ ਕਰਿਆ ਜਾਊਗਾ ਬਸ ਜੀ ਬਾਬਾ ਬਲਬੀਰ ਸਿੰਘ ਜੀ ਵੱਲੋਂ ਮਨ ਪੱਤਰ ਭੇਜਿਆ ਗਿਆ ਜੀ ਦੇ ਵਿੱਚ ਇਹ ਕਾਰਵਾਈ ਦੇ ਉੱਤੇ ਸਵਾਰੀ ਦੇਖੋ ਬੇਨਤੀ ਸੁਣ ਲਓ ਮੇਰੀ ਸਵਾਲ ਖੜੇ ਕਰਨੇ ਸਕਾਲੇ ਆ ਮੈਂ ਵੀ ਬਾਬਾ ਜੀ ਨੂੰ ਮਿਲਿਆ ਮੇਰੇ ਨਾਲ ਵੀ ਕਈ ਕੰਮ ਮੀਟਿੰਗ ਹੋ ਜਾਉਣਾ ਦੀ ਇਹ ਐਕਚੁਅਲੀ ਟਾਈਟਲ ਨਹੀਂ ਅਸੀਂ ਡਿਸਾਈਡ ਕਰਨਾ ਸਾਡਾ ਸਾਡਾ ਫੋਕਸ ਸਮਝੋ ਕਿੱਥੇ ਆ ਬਾਬਾ ਜੀ ਦਾ ਹੈਗਾ ਆ ਵੀ ਇਹ ਸਾਡਾ ਸਥਾਨ ਆ ਤੇ ਮਾਨ ਸਿੰਘ ਹੁਣੀ ਕਬਜ਼ਾ ਕਰ ਲਿਆ ਸਾਡਾ ਇਹ ਸਵਾਲ ਨਹੀਂ ਸਾਡਾ ਸਵਾਲ ਇਹ ਆ ਵੀ ਉੱਥੇ ਫਾਇਰਿੰਗ ਹੋਈ ਤੇ ਹੋਈ ਕਿਉਂ ਤੇ ਜੇ ਬਾਬਾ ਜੀ ਦਾ ਉਹ ਹੈਗਾ ਆ ਉੱਥੇ 145 ਲੱਗੀ ਆ ਉਹਦੇ 145 ਐਸਟੀਐਮ ਨੇ ਸੁਣਵਾਈ ਕਰਨੀ ਆ ਉਹ ਜਿਹਦੇ ਕੋਲ ਟਾਈਟਲ ਹੋਵੇ ਦੇ ਦੇ ਉਹਨਾਂ ਕਿ ਛੋਮਣੀ ਕਮੇਟੀ ਕੋਲ ਟਾਈਟਲ ਨਹੀਂ ਹਾਂ ਇਹ ਜ਼ਰੂਰ ਹੋਈ ਸੀ ਵੀ ਜੇ ਤੁਸੀਂ ਅਕਾਲ ਤਖਤ ਕੋਲ ਜਾ ਕੇ ਇਹਦੇ ਬਾਰੇ ਕੋ ਮਸ਼ਵਰਾ ਕਰਨਾ ਬੀਇੰਗ ਸੇਕ ਗੋਲੀ ਨਾਲ ਨਹੀਂ ਪਰ ਇਹਨੂੰ ਆਪਾਂ ਉਹਦੇ ਨਾਲ ਮਨ ਜੋੜੀਏ ਬਾਬਾ ਬਲਬੀਸ ਉਹਨਾਂ ਦਾ ਆਬਜੈਕਸ਼ਨ ਉਹ ਗੋਲੀ ਸਾਡਾ ਤਾਂ ਮੇਨ ਹੈ ਵੀ ਗੋਲੀ ਕਿਉਂ ਚੱਲੀ ਤੇ ਬਰਿਆਦਾ ਦਾ ਲੰਘਣ ਹੋਇਆ ਬਾਬਾ ਜੀ ਦਾ ਆ ਪੇ ਮੇਰਾ ਗੁਰਦੁਆਰਾ ਆ ਉਹ ਅਸੀਂ ਨਹੀਂ ਡਿਸਾਈਡ ਕਰਨਾ ਉਹ 145 ਲੱਗੀ ਆ ਉਹ ਡਿਸਾਈਡ ਕਰਨਗੇ ਸੋ ਬਾਬਾ ਜੀ ਸਾਡਾ ਹਿੱਸਾ ਹੀ ਆ ਪ੍ਰਬੰਧ ਦਾ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਸਹਿਯੋਗ ਰੱਖਦੇ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ মিডিਆ ਠੀਕ ਹੈ ਆਜ਼ਾਦੀ ਆ ਸਾਰਿਆਂ ਨੂੰ ਹੁਣ ਤਾਂ মিডিਆ ਵੀ ਦੰਬੰਦਾ ਬੜਾ ਯਤਨ ਕੀਤਾ ਜਾ ਰਿਹਾ ਪਰ ਇਹ ਇਹਨੂੰ ਮੁੱਦਾ ਐਵੇਂ ਨਾ ਬਣਾਓ ਕਿ ਕਮੇਟੀ ਨੇ ਕਮੇਟੀ ਨੇ ਟਾਈਟਲ ਨਹੀਂ ਸੀ ਡਿਸਾਈਡ ਕਰਨਾ ਕਮੇਟੀ ਨੇ ਫੈਸਲਾ ਬਿਲਕੁਲ ਨਹੀਂ ਸੀ ਕਰਨਾ ਕਿ ਕਿਹਦਾ ਕਬਜ਼ਾ ਤੇ ਕਿਹਦਾ ਹੋਣਾ ਚਾਹੀਦਾ ਉਹਨਾਂ ਦਾ ਇੱਕ ਐਸ ਗੱਲ ਤੇ ਆ ਵੀ ਸਾਡਾ ਕਬਜ਼ਾ ਸੀ ਉਹ ਜੀ ਸਾਦ ਕੇ ਉਹਨਾਂ ਨੂੰ ਮਵਾਰਕਿਆ ਕੋਰਟਾਂ ਜਲਦਣ ਕੋਰਟ ਦਾ ਚਲੇ ਗਏ ਆ 145 ਤੁਸੀਂ ਜਾਣਦੇ ਆ 6 ਮਹੀਨਾ ਚ ਉਹਦਾ ਫੈਸਲਾ ਹੋਣਾ ਹੁੰਦਾ ਉਹ ਪਤਾ ਲੱਗ ਜਾਓ ਬਈ ਕਿਹਦਾ ਕਬਜ਼ਾ ਸੀ ਤੇ ਕੌਣ ਇਹਦਾ ਮਾਲਕ ਆ ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਬਾਬਾ ਜੀ ਨੂੰ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਸਾਡੇ ਸਤਿਕਾਰਯੋਗ ਆਗੂ ਆ ਆਗੂ ਕਹਿਣ ਦਾ ਭਾਵ ਕਿ ਬੁੱਢਾ ਦਲ ਜਿਹੜਾ ਆ ਉਹ ਬੁੱਢਾ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲੀ ਜਥੇਬੰਦੀ ਆ ਪਰ ਉਹਦਾ ਸਤਕਾਰ ਵੀ ਆ ਸਰਕਾਰ ਨਾਲ ਲੜਨੋ ਕੋਟਾਂ ਦੇ ਵਿੱਚ ਜਾ ਕੇ ਲੜਨੋ ਜਗਾਹ ਤੱਕ ਨੂੰ ਹਾਂ ਜੇ ਕਹਣਗੇ ਕਾਲ ਤੱਕ ਦੋਹਾਂ ਧਿਰਾਂ ਨੂੰ ਕੱਲਿਆਂ ਨੂੰ ਸਾਥ ਸਕਦਾ ਜੇ ਉਹਦੇ ਵੀ ਸਾਲ ਸਮਾਣਾ ਹੋਵੇ ਪਰ ਸਾਡਾ ਇਤਰਾਜ਼ ਸਿਰਫ ਗੋਲੀ ਦਾ ਆ ਗੋਲੀ ਬਾਰੇ ਵੀ ਬਾਬਾ ਜੀ ਸਪੱਸ਼ਟ ਕਰਦੇ ਨੇ ਵੀ ਗੋਲੀ ਹੁਣ ਜਿਹੜੀ ਗੋਲੀ ਬਾਰੇ ਬਿਆਨ ਆਇ ਕੋਚ ਆਇ ਸਾਡਾ ਕਬਜ਼ਾ ਸੀ ਉਹ ਜੀ ਸਾਦ ਕੇ ਉਹਨਾਂ ਨੂੰ ਮੁਆਰਕਿਆ ਕੋਰਟਾਂ ਚੱਲਣ ਕੋਰਟਾਂ ਚਲੇ ਗਏ ਆ 145 ਤੁਸੀਂ ਜਾਣਦੇ ਆ 6 ਮਹੀਨਾ ਚ ਉਹਦਾ ਫੈਸਲਾ ਹੋਣਾ ਹੁੰਦਾ ਉਹ ਪਤਾ ਲੱਗ ਜਾਓ ਬਈ ਕਿਹਦਾ ਕਬਜ਼ਾ ਸੀ ਤੇ ਕੌਣ ਇਹਦਾ ਮਾਲਕ ਆ ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਬਾਬਾ ਜੀ ਨੂੰ ਵੀ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਸਾਡੇ ਸਤਿਕਾਰਯੋਗ ਆਗੂ ਆਗੂ ਕਹਿਣ ਦਾ ਭਾਰ ਕਿ ਬੁੱਢਾ ਦਲ ਜਿਹੜਾ ਆ ਉਹ ਬੁੱਢਾ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲੀ ਜਾਦੇ ਬੰਦੀ ਆ ਪਰ ਉਹਦਾ ਸਤਕਾਰ ਵੀ ਆ ਸਰਕਾਰ ਨਾਲ ਲੰਨੋ ਕੋਟਾਂ ਦੇ ਵਿੱਚ ਜਾ ਕੇ ਲੰਨ ਜਗ੍ਹਾ ਤੱਕ ਨੂੰ ਹਾਂ ਜੇ ਕਹਿਣਗੇ ਕਾਲ ਤੱਕ ਦੋਹਾਂ ਧਿਰਾਂ ਨੂੰ ਕੱਲਿਆਂ ਨੂੰ ਛੱਡ ਸਕਦਾ ਜੇ ਉਹਦੇ ਵਿੱਚ ਸਾਲ ਸਮਾਣਾ ਹੋਵੇ ਪਰ ਸਾਡਾ ਇਤਰਾਜ਼ ਸਿਰਫ ਗੋਲੀ ਦਾ ਆ ਗੋਲੀ ਬਾਰੇ ਵੀ ਬਾਬਾ ਜੀ ਸਪੱਟ ਕਰਦੇ ਨੇ ਵੀ ਗੋਲੀ ਹੁਣ ਜਿਹੜੀ ਗੋਲੀ ਬਾਰੇ ਆਹ ਆ ਨਾਈ ਕੋਛਾਇਆ ਉਹਦਾ ਸੀ ਵੀ ਉੱਥੋਂ ਜਾਂਦੀ ਸੀ ਪੁਲਿਸ ਉਹਨੇ ਫਾਇਰਿੰਗ ਇਦਾਂ ਕੀਤੀ ਉਹਨੇ ਫਾਇਰਿੰਗ ਜਾਂਚ ਕਰਦੀ ਪਰ ਤਾਤ ਬੋਲਦੇ ਆ ਕਿ ਪੰਜਾਂ ਛਿਆਂ ਜਿਹਨਾਂ ਦੀ ਪੁਲਿਸ ਕੱਟੀ ਕੀਤੀ ਆਫਸਰ ਕੱਠੇ ਕੀਤੇ ਸੋ ਸੱਚ ਦਾ ਸੱਚੇ ਰਹਿਦਾ ਹੁੰਦਾ ਘੜੀ ਦੀ ਘੜੀ ਝੂਠ ਬੋਲ ਕੇ ਕੰਮ ਨਹੀਂ ਚੱਲਦਾ ਇਹ ਤਾਂ ਕਹਿੰਦਾ ਜੀ ਦੋ ਦੰਦੇ ਪਹਿਲਾਂ ਉਹਨਾਂ ਦੇ ਜਿਹੜੇ ਉੱਥੇ ਮਜੂਦ ਸੀ ਉਹਨਾਂ ਨੂੰ ਦੇਮਪੱਥ ਕਰਕੇ ਨੂੰ ਚਲੋ ਇਹ ਇਹ ਸਾਡਾ ਮਸਲਾ ਇਹ ਸਾਡਾ ਮਸਲਾ ਨਹੀਂ ਦੋਨੂੰ ਕੀਤਾ ਕਿਨ ਕੀਤਾ ਸਾਡਾ ਸਿਰਫ ਆਪਣੇ ਅਮਰਪਾਲ ਸਾਡਾ ਆ ਬੇ ਗੋਲੀ ਚੱਲੀ ਕਿਹਦੇ ਹੁਕਮ ਨਾਲ ਚੱਲੀ ਬਿਆਦਵੀ ਹੋਈ ਤਾਂ ਕਿਹਦੇ ਹੁਕਮ ਨਾਲ ਹੋਈ ਇੰਨਾ ਹੀ ਹਰਿਆਣਾ ਕਮੇਟੀ ਤੇ ਕੁੱਝ ਗੀਤ ਹੈਗੇ ਉਹਨਾਂ ਨੂੰ ਜੁੱਤੀਆਂ ਲੈ ਕੇ ਪੁਲਿਸ ਉੱਤੇ ਬੜੀ ਸੀ ਉਹਦਾ ਵੀ ਹੋਰ ਹੋਰ ਵਾਰੀ ਕਿਹੜੇ ਫੁੱਲ ਉਹਨਾਂ ਨੂੰ ਅਸੀਂ ਕਿਹੜੇ ਫੁੱਲ ਪਾਏ ਉਹਨਾਂ ਨੇ ਵੀ ਅਸੀਂ ਜਿੰਦਾ ਕੀਤੀ ਆ ਸਰਪੀ ਸਾਹਿਬ ਕਾਫੀ ਸਾਹਿਬ ਜਿਹੜਾ ਚਾਰਜ ਹੈ ਤੇ ਰੋਕ ਜਾਨਾ ਸੈਡ ਜੋ ਜੀ ਨੂੰ ਬੋਚੀ ਕਰਾ ਦਿੱਤਾ ਜਵਾਬ ਕਰਾਇਆ ਦੇ ਵਿੱਚ ਹੋਰ ਜੀਵਨ ਤੇ ਪੁਲਿਸ ਸੈਡ ਜੋ ਕਿਹੜੇ ਕਿਹੜੇ ਅਧਿਕਾਰੀ ਸਾਹਮਣੇ ਆ ਜੀ ਦੇਖੋ ਦੋ ਗੱਲਾਂ ਹੁੰਦੀਆਂ ਇੱਕ ਹੁੰਦਾ ਮਿੱਥ ਕੇ ਇੱਕ ਹੁੰਦਾ ਜਾਣ ਚੱਕ ਇਹ ਸਾਰਾ ਕੰਮ ਮਿੱਥ ਕੇ ਹੋਇਆ ਇਹਦੇ ਵਿੱਚ ਸਿੱਧੇ ਤੌਰ ਤੇ ਅੱਜ ਤੱਕ 3 ਮਹੀਨੇ ਸਾਡੀ ਜਿਹੜੀ ਕਮੇਟੀ ਸੀ ਉਹ ਐਸਐਸਪੀ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਮਿਲੀ ਕਿਸੇ ਅਫਸਰ ਨੇ ਬੱਤੀ ਨਹੀਂ निभाई इवन ਸਰਕਾਰ ਨੇ ਬੱਤੀ ਨਹੀਂ निभाई ਤੇ ਇਸ ਕਰਕੇ ਇਹਦੇ ਲਈ ਜਿਹੜੇ ਵੀ ਕਨਸਰਨ ਆ ਇਹ ਹੁਣ ਮੁੱਖ ਮੰਤਰੀ ਸਾਹਿਬ ਦੱਸਣ ਕਿ ਉਹਦੇ ਲਈ ਕਿਹੜੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਜਿਹੜੇ ਉੱਥੇ ਆਜਨ ਸੀ ਉਹੋ ਹੀ ਆ ਤੇ ਫਿਰ ਤਿਆਰੀ ਕਰਕੇ ਇੰਟਰ ਹੋਣਾ ਇਹ ਤਾਂ ਕੋਈ ਹਿੰਦੀ ਕੇਟ ਹੋਣੀ ਕਰਦਣਾ ਵੀ ਇਹਦਾ ਮਤਲਬ ਕੌਨਸਪੀਰੇਸੀ ਪਹਿਲਾਂ ਹੀ ਸ਼ੁਰੂ ਸੀ ਸੋ ਇਸ ਕਰਕੇ ਸਿੱਧੇ ਤੌਰ ਤੇ ਤੇ ਬਾਕੀ ਜਿਹੜੇ ਅਫਸਰ ਆ ਉਹ ਇਹ ਕੱਢਣ ਸਾਰੇ ਵੀ ਕੋਲੇ ਕੌਣ ਕੌਣ ਜ਼ਿੰਮੇਵਾਰ ਆ ਉਹ ਜਿਹੜੇ ਤਫਤੀਸ਼ ਇਹਦੀ ਹੋਊਗੀ ਪੂਰੀ ਉਹਦੇ ਵਿੱਚੋਂ ਆ ਕੇ ਸਾਹਮਣੇ ਆ ਜਾਊਗੀ ਤੇ ਫਿਰ ਜਿਹੜੇ ਜਿਹੜੇ ਜ਼ਿੰਮੇਵਾਰ ਹੋਣਗੇ ਸਾਡਾ ਵੀ ਰੋਸ ਇਹੋ ਹੀ ਆ ਵੀ ਜਿਹੜੇ ਜ਼ਿੰਮੇਵਾਰ ਆ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਤੇ ਮੁੱਖ ਤੌਰ ਤੇ ਕਿਉਂਕਿ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਉਹ ਸਾਰੇ ਲਾਡਰ ਦਾ ਇਕੱਲੇ ਇਕੱਲੇ ਦਾ ਜਿਹੜਾ ਉਹਦੀ ਜ਼ਿੰਮੇਵਾਰੀ ਹੁੰਦੀ ਤਾਂ ਉਹ ਆਪਣੀ ਜਮ ਵੈਲ ਨਵਾ ਦੇ। ਲੀਗਲ ਜ਼ਾਰਾ ਜਿਹੜੀ ਗੱਲ ਕੀਤੀ ਹੈ ਜੀ ਲੀਗਲ ਜ਼ਾਰਾ ਸਰਕਾਰ ਕਰੋ ਤਾਂ ਸਪੀਡ ਕਰ ਦੋ। ਨਹੀਂ ਉਹ ਤਾਂ ਲੀਗਲ ਜ਼ਾਰਾ ਜਲੀ ਜਾ ਉਹ ਅਸੀਂ ਯਤਨ ਕਰਦੇ ਆ ਫਿਰ ਔੜ ਕੇ ਹੋਈ ਹੁੰਦੀ ਹੁੰਦੀ ਆ। ਪਰ ਪਹਿਲਾਂ ਇਹ ਵਾ ਦੱਸਣਾ ਪਏ ਇਹਦੇ ਕੌਣ ਜ਼ਿੰਮੇਵਾਰ ਆ। ਵੀਡੀਓ ਦਾ ਨਿਸ਼ਾਨ ਨਹੀਂ ਹੋਏਗੀ ਜਿਹੜੇ ਅੱਗੇ ਪੱਥੀਆਂ ਲੈ ਕੇ ਬੜੇ ਆ। ਇਹ ਤਾਂ ਬਹੁਤ ਛਾੜਾ ਆ ਰਿਹਾ। ਕੰਟੀਨਰਰ ਤੋਂ ਅੱਜ ਪਿਰਾਮ ਜਾਓ ਜਾਣਾ। ਦੇਖੋ। ਦੇਖੋ ਬੇਨਤੀ ਸੁਣ ਲਾਓ। ਠੀਕ ਆ ਜੀ। ਲੈਂਡ ਆਰਡਰ ਦੀ ਤੁਸੀਂ ਮੇਰੇ ਤੋਂ ਬਾਤ ਵਿਧ ਜਾਣਦੇ ਹੋ। ਰੋਜ਼ ਕਿਤੇ ਨਾ ਕਿਤੇ ਜੋ ਆ ਉਹ ਕੋਈ ਨਾ ਕੋਈ ਵਾਰਦਾਤ ਹੁੰਦੀ ਆ। ਆ ਨਸ਼ੇ ਦਾ ਮੈਂ ਨਹੀਂ ਕਹਿੰਦਾ ਗਵਰਨਰ ਪੰਜਾਬ ਨੇ ਕਹਿਤਾ ਪ੍ਰੈਸ ਕਾਨਫਰੰਸ ਕਰਕੇ ਬੋਲਦਿਆਂ ਨੇ ਕਹਿਤਾ ਮੈਂ ਉਹਨਾਂ ਪੁਲਿਸ ਅਧਿਕਾਰੀਆਂ ਦਾ ਨਾਮ ਨਹੀਂ ਦੱਸਣਾ ਜਿਹੜੇ ਕਹਿੰਦੇ ਸੀ ਕਿ ਪਾਰੋਂ ਜੇ 10 ਕੁਇੰਟਲ ਆਉਂਦਾ ਸੀ ਨਸ਼ਾ ਤੇ ਉਹਦੇ ਵਿੱਚੋਂ 2 ਕੁਇੰਟਲ ਰਹਿੰਦਾ ਸੀ 8 ਕੁਇੰਟਲ ਦੀ ਕੇ ਪੰਜਾਬੋਂ ਡੱਪ ਜਾਂਦੀ ਸੀ। ਹੋਣੋ ਕਹਿੰਦੇ ਦਾਖ ਕਵਾਂਟਾ ਆਉਂਦਾ ਦਾਖ ਦਾ ਦਾਨ ਪੰਜਾਬ ਜੇ ਖਪ ਜਾਂਦਾ ਸੋ ਇਹ ਤਾਂ ਨਸ਼ਿਆਂ ਦੀ ਗਲਦਾਨ ਹੋ ਚੁੱਕੀ ਜਿਹੜੇ ਕੱਲ ਤੱਕ ਕਹਿੰਦੇ ਸੀ ਮੈਂ ਇੱਕ ਤੁਹਾਨੂੰ ਹੋਰ ਆ ਵੀਡੀਓ ਹੁਣ ਤੁਹਾਨੂੰ ਛੋਟੀ ਜਿਹੀ ਐਵੇਂ 2 ਮਿੰਟ ਦੀ ਆ ਉਹਦੇ ਵਿੱਚ ਮਾਨ ਸਾਹਿਬ ਖੜੇ ਆ ਤੇ ਕੇਚਰੀਵਾਲ ਕਹਿ ਰਿਹਾ ਕਿ ਮੈਂ ਆ ਜਿਹੜੇ ਆਪਣੇ ਝੂਠਾ ਸਾਧ ਵਾਲੇ ਬਿਆਦਵੀ ਵਾਲੇ 24 ਘੰਟਿਆਂ ਚ ਫੈਲਾ ਕਰ ਦਊਗਾ ਤੇ ਹੁਣ 24 ਮਹੀਨੇ ਹੋ ਚਲੇ ਆ ਸੈਂਸ਼ਨ ਦੇਣ ਨੂੰ ਤਿਆਰ ਨਹੀਂ ਕੀ ਯਾਦ ਰੱਖੀ ਜਾਉਦਾ ਥੈਂਕ ਯੂ ਹਰ ਪੱਖੋਂ ਫੇਰ ਰਾਜੋ ਜੀ ਆਜੋ ਜੀ ਆਜੋ ਜੀ ਡੇਟਾਰ ਚਾਹ ਪਿਆਦਾ ਹੁਣ ਕਹਿ ਗਈ O